ਅੰਮ੍ਰਿਤਸਰ ਪੁਲਿਸ ਨੇ ਅੰਨੇ ਕਤਲ ਦੀ ਗੁੱਥੀ ਸੁਲਝਾਈ, ਮ੍ਰਿਤਕ ਹਿਮਾਚਲ ਪ੍ਰਦੇਸ਼ ਦਾ ਨਿਵਾਸੀ ਨਿਕਲਿਆ। ਤਫ਼ਤੀਸ਼ ਦੌਰਾਨ ਕਾਤਲ ਕੀਤੇ ਕਾਬੂ, ਲੁੱਟ ਖੋਹ ਦੀ ਨੀਅਤ ਨਾਲ ਕੀਤਾ ਕਤਲ। AV Punjab News ਅੰਮ੍ਰਿਤਸਰ ਤੋਂ ਪ੍ਰਦੀਪ ਕੁਮਾਰ ਮਿੰਟੂ ਦੀ ਵਿਸ਼ੇਸ਼ ਰਿਪੋਰਟ।
ਮਿਤੀ 13/1/2026 ਨੂੰ ਲੋਹੜੀ ਵਾਲੇ ਦਿਨ
ਜੀ ਸਰ।
ਲੋਹੜੀ ਵਾਲੇ ਦਿਨ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਇਤਲਾਹ ਮਿਲੀ ਕਿ ਅਲਫਾ 1 ਮਾਲ ਦੇ ਸਾਹਮਣੇ ਇੱਕ ਡੈੱਡ ਬਾਡੀ ਪਈ ਹੋਈ ਹੈ। ਇਤਲਾਹ ਮਿਲਦੇ ਹੀ ਐਸਐਚਓ ਮਕਬੂਲਪੁਰਾ ਉਹ ਮੌਕੇ ਤੇ ਪਹੁੰਚੇ ਆਪਣੀ ਟੀਮ ਦੇ ਨਾਲ ਤੇ ਜਦੋਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਇੱਕ ਡੈੱਡ ਬਾਡੀ ਨੂੰ ਦੇਖਿਆ ਤੇ ਕਬਜ਼ੇ 'ਚ ਲਿੱਤਾ ਤੇ ਜਦੋਂ ਡੈੱਡ ਬਾਡੀ ਨੂੰ ਦੇਖਿਆ ਤੇ ਉਹ ਸਾਨੂੰ ਲੱਗਿਆ ਕਿ ਡੈੱਡ ਬਾਡੀ ਥੋੜੀ ਉਹ ਹੈਗੀ ਹੈ ਆਪਣਾ ਕੱਟ ਫੱਟ ਹੋਈ ਹੋਈ ਹੈ ਡੈੱਡ ਬਾਡੀ ਦੀ। ਤੇ ਇਹਨਾਂ ਨੇ ਸੀਨੀਅਰ ਅਫਸਰਾਂ ਦੇ ਨੋਟਿਸ ਵਿੱਚ ਲਿਆ ਕੇ ਅਨੁਭਵ ਜੀ ਸਾਡੇ ਏਸੀਪੀ ਈਸਟ ਇਹਨਾਂ ਦੇ ਨੋਟਿਸ ਵਿੱਚ ਲਿਆਏ, ਐਸਐਸਪੀ ਸਾਹਿਬ ਦਾ, ਸੀਪੀ ਸਾਹਿਬ ਦੇ ਵੀ ਨੋਟਿਸ ਵਿੱਚ ਲਿਆ ਕੇ ਤੇ FIR number 9 13/1/2026 under section 103 BNS act ਉਹ ਦਰਜ ਕੀਤੀ ਤੇ ਦਰਜ ਕਰਕੇ ਜਿਹੜੀ ਡੈੱਡ ਬਾਡੀ ਹੈ ਉਹਨੂੰ ਮੋਰਚਰੀ 'ਚ ਜਮ੍ਹਾਂ ਕਰਾਤਾ ਤੇ ਉਸ ਤੋਂ ਬਾਅਦ ਪੇਪਰ ਵਿੱਚ ਇਸ਼ਤਿਹਾਰ ਦੇ ਦਿੱਤਾ। ਜਦੋਂ ਪੇਪਰ 'ਚ ਇਸ਼ਤਿਹਾਰ ਦਿੱਤਾ, ਉਸ ਤੋਂ ਬਾਅਦ 72 ਘੰਟੇ ਤੱਕ ਅਸੀਂ ਵੇਟ ਕੀਤੀ ਤੇ ਜਦੋਂ ਕਿਸੇ ਨੇ ਵੀ ਕਲੇਮ ਨਹੀਂ ਕੀਤੀ ਡੈੱਡ ਬਾਡੀ ਤੇ ਉਸ ਤੋਂ ਬਾਅਦ ਪੂਰੇ ਰੀਤੀ ਰਿਵਾਜਾਂ ਨਾਲ ਡੈੱਡ ਬਾਡੀ ਦਾ ਸੰਸਕਾਰ ਕਰਤਾ। ਤੇ ਜਦੋਂ ਐਸਐਚਓ ਸਾਹਿਬ ਨੇ ਡੈੱਡ ਬਾਡੀ ਦੇਖੀ ਸੀ ਤੇ ਏਸੀਪੀ ਸਾਹਿਬ ਨੇ ਦੇਖੀ ਸੀ, ਇਹਨਾਂ ਨੂੰ ਥੋੜਾ ਜਿਹਾ ਸ਼ੱਕ ਪਿਆ ਕਿ ਬੰਦਾ ਹਿਮਾਚਲੀ ਲੱਗਦਾ ਲੁੱਕਸ ਤੋਂ। ਤੇ ਅਸੀਂ ਹਿਮਾਚਲ, ਹਰਿਆਣਾ ਤੇ ਹੋਰ ਵੀ ਸਟੇਟਸ ਦੇ ਵਿੱਚ ਆਪਣਾ ਪਤਾ ਕਰਾਇਆ ਕਿ ਕੋਈ ਬੰਦਾ ਮਿਸਿੰਗ ਹੈ ਜਾਂ ਘਰੋਂ ਗਿਆ ਹੋਇਆ ਹੈ। ਤੇ ਸਾਨੂੰ ਪਤਾ ਚੱਲਿਆ ਕਿ ਪਰਵਾਨੂ ਥਾਣੇ 'ਚ ਇੱਕ ਬੰਦਾ ਮਿਸਿੰਗ ਹੈ। ਜਦੋਂ ਅਸੀਂ ਫੋਟੋ ਮੰਗਾਈ, ਉਹ ਡੈੱਡ ਬਾਡੀ ਦੀ ਫੋਟੋ ਨਾਲ ਸ਼ਨਾਖਤ ਕਰ ਆਪਣਾ ਮੈਚ ਕਰਦੀ ਸੀ। ਅਸੀਂ ਫਿਰ ਜਿਹੜੇ ਅਸੀਂ ਪਰਿਵਾਰ ਵਾਲਿਆਂ ਨੇ ਜਿਨ੍ਹਾਂ ਨੇ ਮਿਸਿੰਗ ਲਿਖਾਈ ਸੀਗੀ, ਅਸੀਂ ਉਹਨਾਂ ਨੂੰ ਵੀ ਅੰਮ੍ਰਿਤਸਰ ਬੁਲਾਇਆ ਤੇ ਉਹਨਾਂ ਨੂੰ ਸਾਰਾ ਦਿਖਾਇਆ ਤੇ ਉਹਨਾਂ ਨੇ ਕਿਹਾ ਬਿਲਕੁਲ ਇਹ ਸਾਡਾ ਹੀ ਬੱਚਾ ਹੈ, ਸਾਡੇ ਹੀ ਘਰ ਦਾ ਮੈਂਬਰ ਹੈ। ਤੇ ਉਸ ਤੋਂ ਬਾਅਦ ਉਹ ਮਤਲਬ ਸਾਨੂੰ ਕਨਫਰਮ ਹੋ ਗਿਆ ਕਿ ਇਹ ਬੰਦਾ ਹਿਮਾਚਲੀ ਹੈ ਤੇ ਜਿਹਦੀ ਡੈਥ ਹੋਈ ਹੈ। ਤੇ ਜਦੋਂ ਸਾਡੀ ਟੀਮਸ ਤਾਂ ਆਲਰੇਡੀ ਲੱਗੀਆਂ ਹੋਈਆਂ ਸੀ ਸੀਪੀ ਸਾਹਿਬ ਦੀ ਡਾਇਰੈਕਸ਼ਨਸ ਦੇ ਤਹਿਤ ਤੇ ਸਾਡੀ ਟੈਕਨੀਕਲ ਟੀਮਸ ਵੀ ਲੱਗੀਆਂ ਸੀ ਤੇ ਅਸੀਂ ਕੈਮਰਾਜ਼ ਵਗੈਰਾ ਵੀ ਵਾਚ ਕਰ ਰਹੇ ਸੀ ਤੇ ਸਾਨੂੰ ਪਤਾ ਚੱਲਿਆ ਕਿ ਅਸੀਂ ਦੇਖਿਆ ਕਿ ਇਹਦੇ ਨਾਲ ਤਿੰਨ ਜਣੇ ਹੋਰ ਸੀਗੇ ਕੁਝ ਦਿਨ ਪਹਿਲਾਂ 12-13 ਦੀ ਇੰਟਰਵੀਨਿੰਗ ਸ਼ਾਮ ਨੂੰ ਤੇ ਸਾਨੂੰ ਉਹਨਾਂ ਤੇ ਸ਼ੱਕ ਪਿਆ। ਅਸੀਂ ਉਹ ਤਿੰਨ ਬੰਦੇ ਰਾਉਂਡ ਅਪ ਕੀਤੇ ਤੇ ਜਦੋਂ ਤਿੰਨ ਬੰਦੇ ਰਾਉਂਡ ਅਪ ਕੀਤੇ, ਉਹਨਾਂ ਦੀ ਇੰਟਰੋਗੇਸ਼ਨ ਤੇ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਹੀ ਉਹਨਾਂ ਨੇ ਕਨਫੈਸ ਕੀਤਾ ਕਿ ਅਸੀਂ ਹੀ ਕਤਲ ਕੀਤਾ। ਬੇਸਿਕਲੀ ਉਹਨਾਂ ਨੇ ਕਤਲ ਕੀਤਾ ਸੀ ਲੁੱਟ ਦੇ ਉਹਦੇ ਤੋਂ, ਪੈਸੇ ਲੁੱਟਣ ਤੋਂ ਤੇ ਉਹਨਾਂ ਨੂੰ 56,000 ਰੁਪਇਆ ਵੀ ਉਹਨਾਂ ਨੇ ਲੁੱਟਿਆ ਸੀ ਬੰਦੇ ਤੋਂ। ਤੇ ਜਦੋਂ ਉਹਨੇ ਰੈਜ਼ਿਸਟ ਕੀਤਾ, ਜਿਹੜਾ ਡਿਸੀਜ਼ਡ ਹੈ ਪੱਪੀ ਵਿਜੇ ਸਨ of ਮੱਲਾ ਰਾਮ, ਜਿਹੜਾ ਪਰਵਾਨੂ ਦਾ ਹੈਗਾ, ਤੇ ਉਹਨਾਂ ਨੇ ਉਹਦੇ ਸਿਰ ਦੇ ਵਿੱਚ ਡਾਂਗਾ ਮਾਰ ਕੇ ਤੇ ਪਿੱਠ ਦੇ ਵਿੱਚ ਵੀ ਡਾਂਗਾ ਮਾਰ ਕੇ ਤੇ ਢਿੱਡ ਦੇ ਵਿੱਚ ਵੀ, ਤੇ ਉਹਦੀ ਡੈਥ ਹੋ ਗਈ ਸੀ, ਉਹਦਾ ਕਤਲ ਹੋ ਗਿਆ ਸੀ। ਇਹ ਜਿਹੜੇ ਤਿੰਨ ਹੈਗੇ ਹੈ ਅਕਿਊਜ਼ ਨੇ, ਉਹਨਾਂ ਨਾਮ ਹੈ ਗੁਰਪ੍ਰੀਤ ਸਿੰਘ, ਜਿਹਦੀ ਉਮਰ ਤਕਰੀਬਨ 36 ਸਾਲ ਹੈ, ਗੁਰਪ੍ਰੀਤ ਸਿੰਘ 20 ਸਾਲ ਹੈ ਤੇ ਵਿਸ਼ਾਲ ਅਲਾਇਸ ਮੰਨਾ, ਉਹਦੀ 20 ਸਾਲ ਹੈ। ਜਿਹੜਾ ਗੁਰਪ੍ਰੀਤ ਸਿੰਘ ਹੈ, ਉਹਦੇ ਤੇ ਥਾਣਾ ਹੈਗਾ ਭਿੰਡੀ ਸੈਦਾ ਅੰਮ੍ਰਿਤਸਰ ਦਿਹਾਤੀ ਦਾ, ਉਹ 'ਤੇ ਭੁੱਕੀ ਪੋਸਤ ਦਾ ਪਰਚਾ ਦਰਜ ਹੈਗਾ 2025 ਦਾ ਤੇ ਵਿਸ਼ਾਲ ਤੇ ਗੁਰਪੇਜ ਤੇ ਕੋਈ ਪਰਚਾ ਨਹੀਂ ਦਰਜ। ਜਿਹੜਾ ਵਿਸ਼ਾਲ ਅਲਾਇਸ ਮੰਨਾ ਹੈ, ਉਹ 'ਤੇ ਅਵਾਰਾਗਰਦੀ ਦਾ ਪ੍ਰੀਵੈਂਟਿਵ ਐਕਸ਼ਨ ਆਪਣੇ ਅੰਮ੍ਰਿਤਸਰ ਹੀ ਹੋਇਆ ਜੀ। ਤੇ ਜਿਹੜੇ ਇਹਨਾਂ ਨੇ ਵੈਪਨ ਤੋਂ ਉਹਨੂੰ ਮਾਰਿਆ ਹੈ, ਜਿਹੜਾ ਡੰਡਾ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਸਾਨੂੰ ਮਾਨਯੋਗ ਅਦਾਲਤ ਨੇ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਦਿੱਤਾ ਸੀ ਤੇ ਜਿਹੜਾ ਅਸੀਂ ਲੈ ਕੇ ਤੇ ਲੈ ਲਿਆ ਤੇ ਅਸੀਂ ਪ੍ਰੋਪਰ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਹੈ ਤੇ ਪੁੱਛਗਿੱਛ ਕੀਤੀ ਹੈ, ਜਿਹਦੇ 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਮੰਨ ਚੁੱਕੇ ਹੈ ਤੇ ਹੁਣ ਅਸੀਂ ਉਹਨਾਂ ਨੂੰ ਦੁਬਾਰਾ ਜੁਡੀਸ਼ੀਅਲ ਭੇਜਤਾ ਹੈ ਜੀ।
ਜਿਹੜਾ ਮ੍ਰਿਤਕ ਨੌਜਵਾਨ ਹੈ, ਜਿਹੜਾ ਮ੍ਰਿਤਕ ਨੌਜਵਾਨ ਹੈ, ਇਹਦੇ ਲਿੰਕ ਵਿੱਚ, ਇਹ ਤਿੰਨ ਜਣੇ ਦੇ ਲਿੰਕ ਵਿੱਚ ਕਿਸ ਤਰ੍ਹਾਂ ਆਇਆ?
ਇਹ ਇੱਕ second।
ਕੀ ਪਹਿਲੇ ਜਾਣਦੇ ਸੀ ਜਾਂ ਅਚਾਨਕ ਹੀ ਮਿਲੇ ਸੀ?
ਨਹੀਂ, ਇਹ ਜਾਣਦੇ ਨਹੀਂ ਸੀਗੇ, ਇੱਥੇ ਅਚਾਨਕ ਹੀ ਮਿਲੇ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਇਹਦੇ ਕੋਲ ਥੋੜੇ ਪੈਸੇ ਹੈਗੇ ਆ ਤੇ ਪੈਸਿਆਂ ਦੀ ਲੁੱਟ ਕਰਕੇ ਇਹਦੇ ਸਿਰ ਤੇ ਡਾਂਗ ਮਾਰ ਕੇ ਤੇ ਇਹਨੂੰ ਇੰਜਰ ਕਰਕੇ ਤੇ ਇੱਥੋਂ ਲੁੱਟੇ ਪੈਸੇ।
ਜਿਹੜਾ ਮ੍ਰਿਤਕ ਨੌਜਵਾਨ ਆ, ਉਹਦਾ ਉੱਥੇ ਕੀ ਸਟੇਟਸ ਹੈਗਾ? ਕੀ ਉਹਦਾ ਕੋਈ ਮਾਮਲਾ ਮੂਮਲਾ ਦਰਜ ਹੈ ਜਿਹੜਾ ਉੱਥੇ ਭੱਜਿਆ ਵਾ ਜਾਂ ਫਿਰ ਕੋਈ ਵੈਸੇ?
ਨਹੀਂ, ਭੱਜਿਆ ਨਹੀਂ।
ਆਇਆ ਹੈ?
ਉਹ ਅੰਮ੍ਰਿਤਸਰ ਆਇਆ।
ਕੀ ਕਰਨਾ? ਕੀ ਕਰਨਾ ਹੈ?
ਲੇਬਰ ਟਾਈਪ ਦਾ ਬੰਦਾ ਹੈ ਜੀ। ਕੋਈ ਕੰਮ ਲੱਭਣ ਆਇਆ ਹੋਣਾ ਤੇ ਵਾਪਸ ਮੁੜਿਆ ਨਹੀਂ। ਜਦੋਂ ਘਰ ਵੀ ਨਹੀਂ ਉਹਨੇ ਇਨਫੋਰਮ ਕੀਤਾ ਇੱਕ ਦੋ ਦਿਨ, ਤੇ ਫਿਰ ਉਹਨਾਂ ਨੇ ਉੱਥੇ ਮਿਸਿੰਗ ਲਿਖਾਤੀ ਜੀ।
ਪਰ ਜੇ ਸਰ ਲੇਬਰ ਟਾਈਪ ਦਾ ਬੰਦਾ ਹੋਵੇ ਤੇ 56,000 ਤੁਸੀਂ ਕਹਿੰਦੇ ਵੀ ਉਹਦੀ ਜੇਬ 'ਚ ਹੈਗਾ ਸੀ, ਤੇ ਉਹਦੀ ਜੇਬ 'ਚ ਇੰਨੇ ਪੈਸੇ ਫਿਰ ਕਿਸ ਤਰ੍ਹਾਂ ਆਏ ਉਹਦੇ ਘਰੇ?
ਉਹ ਤਾਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜਿਹੜਾ ਕਿ ਸਾਨੂੰ ਆਪਣਾ ਦੋਸ਼ੀਆਂ ਨੇ ਦੱਸਿਆ ਕਿ ਉਹਨਾਂ ਨੇ ਇੰਨਾ ਲੁੱਟਿਆ ਉਹਦੇ ਕੋਲੋਂ ਤੇ ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ।
ਜੀ। ਜੀ ਜੀ। ਅੱਛਾ ਸਰ, ਬੜੀ ਇਸ ਤਰ੍ਹਾਂ ਦੀਆਂ ਜਿਹੜੀਆਂ ਬੋਡੀਆਂ ਮਿਲਦੀਆਂ ਨੇ, ਲਵਾਰਸ ਹਾਲਤ ਵਿੱਚ ਬੋਡੀ ਮਿਲ ਜਾਂਦੀ ਹੈ, ਉਹਦਾ ਸੰਸਕਾਰ ਕਰ ਦਿੰਦੇ ਆ ਕਈ ਵਾਰੀ ਤੇ ਸੰਸਕਾਰ ਵੀ ਕੋਈ ਨਾ ਕੋਈ ਐਨਜੀਓ ਕਰ ਦਿੰਦੀ ਹੈ, ਤਾਂ ਕੋਈ ਜਾਂਚ ਨਹੀਂ ਕਰਦਾ।
ਹੂੰ ਹੂੰ ਹਾਂਜੀ ਹਾਂਜੀ।
ਇਹਦੇ ਬਾਰੇ ਕਿਸ ਤਰ੍ਹਾਂ ਤੁਹਾਨੂੰ ਲੱਗਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ?
ਸਾਨੂੰ ਦੇਖੋ, ਇੱਕ ਅਸੀਂ ਪਹਿਲਾਂ ਉਹਦੇ ਹੁਲੀਏ ਤੋਂ ਵੀ ਪਛਾਣਿਆ ਕਿ ਇਹ ਹਿਮਾਚਲੀ ਟਾਈਪ ਦਾ ਬੰਦਾ ਹੈਗਾ ਤੇ ਅਸੀਂ ਇਕੱਲੇ ਹਿਮਾਚਲ ਨਹੀਂ, ਅਸੀਂ ਹੋਰ ਵੀ ਸਟੇਟਸ ਦੇ ਵਿੱਚ ਇਤਲਾਹ ਦਿੱਤੀ ਸੀ। ਜਦੋਂ ਵੀ ਕੋਈ ਇਹੋ ਜਿਹੀ ਡੈੱਡ ਬੋਡੀ ਮਿਲਦੀ ਹੈ, ਦੇਖੋ ਅਸੀਂ ਇਸ਼ਤਿਹਾਰ ਤਾਂ ਕਢਵਾਉਂਦੇ ਹੀ ਆ ਨਿਊਜ਼ਪੇਪਰ ਦੇ ਵਿੱਚ, ਪਰ ਅਸੀਂ ਵੱਖਰੀ ਵੱਖਰੀ ਸਟੇਟਸ ਦੇ ਵਿੱਚ ਜਿਵੇਂ ਸਾਡੇ ਆਫੀਸਰਸ ਉੱਥੇ ਹੈਗੇ, ਜਿਵੇਂ ਅਨੁਭਵ ਜੀ ਡਾਇਰੈਕਟ IPS ਅਫਸਰ ਹੈਗੇ ਹੈ ਤੇ ਇਹਨਾਂ ਦੇ ਕੁਲੀਗਸ ਵੀ ਹੈਗੇ ਵੱਖਰੀ ਸਟੇਟਸ ਦੇ ਵਿੱਚ, ਇਹਨਾਂ ਦੇ ਬੈਚਮੇਟਸ ਹੈਗੇ ਆ। ਅਸੀਂ ਪ੍ਰੋਪਰ ਤਾਲਮੇਲ ਕਰਕੇ ਤੇ ਅਸੀਂ ਪੁੱਛਿਆ ਤੇ ਉਹਨਾਂ ਨੇ ਦੱਸਿਆ ਹਾਂਜੀ ਫਲਾਣਾ ਇੱਕ ਬੰਦਾ ਸਾਡਾ ਮਿਸਿੰਗ ਹੈ ਆਪਣਾ ਪਰਵਾਨੂ ਪੁਲਿਸ ਸਟੇਸ਼ਨ ਦੇ ਏਰੀਆ ਵਿੱਚੋਂ, ਤੇ ਅਸੀਂ ਜਦੋਂ ਪਾਰਟਿਕੂਲਰਸ ਮੈਚ ਕਰ ਗਏ ਤੇ ਅਸੀਂ ਉਹਦੇ ਪੇਰੈਂਟਸ ਨੂੰ ਬੁਲਾ ਲਿਆ ਜੀ।
ਸਰ, ਇਹ ਹਿਮਾਚਲ ਤੋਂ?
ਇਹਦੀ ਬੈਕ ਰੂਟ ਕੀ ਹੈ ਸਰ? ਇਹਦੀ ਬੈਕ ਰੂਟ ਕੀ ਹੈ? ਸ਼ਾਦੀਸ਼ੁਦਾ ਜਾਂ ਫਿਰ ਕਿਸ ਤਰ੍ਹਾਂ ਪਰਿਵਾਰ ਦਾ ਕੀ ਹੈ?
ਇਹ ਸ਼ਾਦੀਸ਼ੁਦਾ ਹੈ ਜੀ ਤੇ ਆਪਣਾ ਹਿਮਾਚਲ ਦਾ ਰਹਿਣ ਵਾਲਾ ਹੈ, ਕਾਂਗੜਾ ਡਿਸਟ੍ਰਿਕਟ ਹੈ, ਪਰਵਾਨੂ ਦਾ ਰਹਿਣ ਵਾਲਾ ਹੈ ਜੀ।
ਇੱਥੇ ਕੀ ਕਰਨ ਆਇਆ ਸੀ ਇੱਥੇ ਘੁੰਮਣ?
ਇੱਥੇ ਜੋ ਸਾਨੂੰ ਜੋ ਪਤਾ ਚੱਲਿਆ ਲੇਬਰ ਟਾਈਪ ਦਾ ਬੰਦਾ ਹੈ, ਕੋਈ ਕੰਮ ਕੁਮ ਲੱਭਣ ਆਇਆ ਸੀਗਾ ਜੀ।
ਸਰ, ਕਦੋਂ ਆਇਆ ਸੀ ਹਿਮਾਚਲ ਤੋਂ? ਕੁਝ ਪਤਾ ਚੱਲਿਆ ਕਿੰਨੀ ਦੇਰ ਤੋਂ ਇੱਥੇ ਰਹਿ ਰਿਹਾ?
ਨਹੀਂ, ਸਾਨੂੰ 12-13 ਤਰੀਕ ਦਾ ਪਤਾ, 12 ਤਰੀਕ ਤੋਂ ਪਹਿਲਾਂ ਦਾ ਆਇਆ ਹੋਇਆ ਜੀ।
ਕਿੰਨੇ ਦਿਨਾਂ ਵਿੱਚ ਸਰ ਇਹ ਸਾਰਾ ਤੁਸੀਂ ਕੇਸ ਨੂੰ ਹੈਂਡਲ ਕਰ ਲਿਆ?
ਅਸੀਂ 10 ਦਿਨਾਂ ਦੇ ਵਿੱਚ ਵਿੱਚ ਸਾਰਾ ਕਿ ਦੇਖੋ ਬਲਾਈਂਡ ਮਰਡਰ ਕੇਸ ਹੈ, ਅਸੀਂ 10 ਦਿਨਾਂ ਦੇ ਵਿੱਚ ਵਿੱਚ ਅਸੀਂ ਕ੍ਰੈਕ ਡਾਊਨ ਕਰ ਲਿਆ ਜੀ।
ਸਰ, ਇੱਥੇ ਸਰ ਕਿਤੇ ਰੈਂਟ ਤੇ ਰਹਿੰਦਾ ਸੀ ਕਿ ਕਿਸੇ ਕੋਲ ਰਹਿੰਦਾ ਸੀ?
ਨਹੀਂ ਨਹੀਂ, ਵੈਸੇ
ਨਹੀਂ, ਉਹ ਹਾਲੇ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਠੀਕ ਹੈ।
ਤੇ ਸਰ, ਇਹ ਮੇਨ ਕਾਜ਼ ਲੁੱਟ, ਮਤਲਬ ਇਹਨੂੰ ਪਤਾ ਸੀ ਲੁੱਟ ਕੇ ਵਾਕਫ ਸੀ, ਕੀ ਸੀ ਇਹ?
ਜਿਵੇਂ ਆਮ ਨਹੀਂ ਲੇਬਰ ਟਾਈਪ ਬੰਦੇ ਮਿਲ ਜਾਂਦੇ ਜੀ, ਉਹਨੇ ਕਿਤੇ ਕਹਿਤਾ ਹੋਣਾ ਜੀ ਕਿ ਉਹਨਾਂ ਨੂੰ ਪਤਾ ਚੱਲ ਗਿਆ ਉਹਨਾਂ ਕੋਲ ਮਾੜੇ ਮੋਟੇ ਪੈਸੇ ਹੈਗੇ ਆ ਤੇ ਉਹਨਾਂ ਨੇ ਲੁੱਟ ਦੇ ਹਿਸਾਬ ਨਾਲ ਇਹਨੂੰ ਕੀਤਾ ਜੀ।
ਇਹਦੇ ਦੋਸਤ ਸੀ, ਇਹਦੇ ਦੋਸਤ
ਇਹਦੀ ਜਾਂਚ ਕੀਤੀ ਜਾਏਗੀ ਸਰ?
ਨਹੀਂ, ਦੋਸਤ ਨਹੀਂ ਸੀਗੇ, ਜਿਵੇਂ ਐਕੁਇੰਟੈਂਸ ਆਪਾਂ ਕਹਿ ਦਿੰਦੇ ਆ ਕਿ ਕੋਈ ਕਿਤੇ ਕੋਈ ਕੰਮ ਲੱਭਣ ਗਿਆ ਹੈ, ਕਿਸੇ ਨਾਲ ਚਾਹ ਪੀ ਲਈ ਜਾਂ ਕੁਝ ਕਰ ਲਿਆ, ਗੱਲਾਂ ਗੱਲਾਂ 'ਚ ਪਤਾ ਚੱਲ ਗਿਆ।
ਸੀ ਸਾਰੇ। ਬੰਦੇ ਨੇ ਆਪਣਾ ਭੇਤ ਦੇ ਦਿੱਤਾ ਨਾ ਉਹਨਾਂ ਨੂੰ।
ਸਰ, ਇਹਨਾਂ ਨੇ ਮਾਰਿਆ
ਹਾਂਜੀ, ਬੰਦੇ ਨੇ ਆਪਣਾ ਭੇਤ ਦੇ ਦਿੱਤਾ।
ਸਰ, ਗੱਲ ਇੱਥੇ ਅੜਦੀ ਹੈ ਕਿ ਜਿਹੜਾ ਲੇਬਰ ਟੈਪ ਬੰਦਾ ਵਾ 56,000, ਇਹਦੇ ਬਾਰੇ ਜਾਂਚ ਕੀਤੀ ਜਾਏਗੀ, ਕਿਤੇ ਇਹਨੇ ਦੇ ਕੋਈ ਕਾਂਡ ਤੇ ਨਹੀਂ ਕੀਤਾ ਸੀ ਮਗਰ ਵੀ ਇੰਨੇ ਪੈਸੇ?
ਤੇ ਹਾਲੇ ਤੱਕ ਤਾਂ ਕੁਝ ਸਾਡੇ ਸਾਹਮਣੇ ਆਇਆ ਨਹੀਂ, ਜੇ ਕੁਝ ਆਏਗਾ ਤਾਂ ਅਸੀਂ ਤੁਹਾਡੇ ਤੱਕ ਦੱਸ ਦਾਂਗੇ।
ਜੀ ਠੀਕ
ਸਰ, ਜਿਹੜਾ ਕਤਲ ਕੀਤਾ, ਲੁੱਟ ਕਰਨ ਤੋਂ ਬਾਅਦ ਕੀਤਾ ਵੀ ਕਰਨ ਨੂੰ ਕੋਈ ਪਹਿਲਾਂ ਇਹਨਾਂ ਨੇ ਲੁੱਟ ਕਰ ਲਈ, ਲੁੱਟ ਕਰਨ
ਲੁੱਟ ਕਰਨ ਤੋਂ ਬਾਅਦ। ਹਾਂਜੀ,
ਤੇ ਪਹਿਚਾਣ ਗਿਆ ਸੀ ਇਹਨਾਂ ਨੂੰ?
ਤੋਂ ਬਾਅਦ ਉਹਨੂੰ ਮਾਰਤਾ।
ਜਦੋਂ ਨਹੀਂ, ਜਦੋਂ ਉਹ ਰੈਜ਼ਿਸਟ ਕਰ ਰਿਹਾ ਸੀ ਨਾ, ਪਹਿਲਾਂ 56,000 ਲੁੱਟ ਲਏ, ਉਸ ਤੋਂ ਬਾਅਦ ਉਹ ਆਪਣੇ ਵਾਪਸ ਲੈ ਰਿਹਾ ਸੀ 56,000 ਤੇ ਤਾਂ ਉਹ ਉਹਦਾ ਕਤਲ ਕੀਤਾ।
ਠੀਕ ਹੈ।